ਮੈਂ ਸੰਬੋਧਿਤ ਹੋ ਰਿਹਾ ਭਗਵੰਤ ਮਾਨ ਨੂੰ ਮੈਂ ਸੰਬੋਧਿਤ ਹੋ ਰਿਹਾ ਵਿੱਤ ਮੰਤਰੀ ਨੂੰ ਆਪਣੀ ਔਕਾਤ ਅੱਜ ਦੇਖੋ ਸਰਵੇ ਹੋਣ ਲੱਗਾ ਸੋ ਸਾਥੀਓ ਪਹਿਲੋ ਹੱਥ ਖੜੇ ਕਰਨਗੇ ਜਿਹੜੇ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦੇ ਅਸੀਂ ਪਾਰਲੀਮੈਂਟ ਦੇ ਵਿੱਚੋਂ ਵੋਟਾਂ ਪਾਣੀ ਸ਼ਮੂਹਾਂ ਲਿਗਾ ਜੇ ਕੋਈ ਚੰਦਾ ਤਾਂ ਹੱਥ ਖੜੇ ਕਰੇਗਾ ਇਹ ਚ ਕੋਈ ਸ਼ਰਮ ਦੀ ਗੱਲ ਨਹੀਂ ਕਿਸੇ ਨੂੰ ਕੁਝ ਨਹੀਂ ਉਹਨਾਂ ਦੀ ਔਕਾਤ ਖਾਣੀ ਹੱਥ ਕਰੇ ਕਰੇ ਜਿਹੜੇ ਕਹਿੰਦੇ ਅਸੀਂ ਵੋਟਾਂ ਪਾਣੀ ਉਹਨਾਂ ਨੂੰ ਕੋਈ ਤਾਂ ਖੜਾ ਕਰ ਦੋ ਯਾਰ ਅੱਜ ਕੋਈ ਤਾਂ ਕਰ ਦੋ ਭਗਵਾਨ ਤਮਨ ਸਿੰਘ ਦੇਖ ਲਓ ਇੱਕ ਵੀ ਬੰਦਾ ਨਹੀਂ ਹੱਥ ਖੜਾ ਕਰ ਰਿਹਾ ਜੇ ਇਹਨਾਂ ਦੀ ਰੱਗ ਇਹ ਬੋਲ ਰਹੀ ਹੈ ਤੇ ਪੂਰਾ ਪੰਜਾਬ 13 ਚ ਤੁਹਾਡੀਆਂ ਸ਼ਿਟਾਂ ਜਿਹੜੀਆਂ ਤੁਹਾਡੀਆਂ ਮਨਲਾਪਸ ਸਿਕਿਉਰਟੀਆਂ ਜਬਤ ਹੋਣੀਆਂ ਤੇ ਜਿਹੜੇ ਸਾਥੀ ਕਹਿੰਦੇ ਆ ਕਿ ਅਸੀਂ ਇਹਨਾਂ ਦੇ ਅਗੇਂਸਟ ਵੋਟ ਪਾਵਾਂਗੇ ABC 'ਚ ਜਿੰਨੂੰ ਮਰਜ਼ੀ ਪਾ ਦਾਂਗੇ ਪਰ ਇਹਨਾਂ ਨੂੰ ਪਨੀ ਪਾ ਲੋ ਜੇ ਕੋਈ ਮਾ ਨਹੀਂ ਪਾ ਕੇ ਦੇਖਣਾ ਜਿਨ੍ਹਾਂ ਨੇ ਵੋਟਾਂ ਤੁਹਾਨੂੰ ਨਹੀਂ ਪਾਉਣੀਆਂ ਇਹ ਜਿਹੜੀ ਅਸੀਂ ਪੰਜਾਬ ਦੇ ਵਿੱਚ ਭੇਜੇ ਲੱਗੇ ਆ ਇਹਨਾਂ ਦੇ ਸਰਵੇ ਜਿੰਦਾਬਾਦ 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 ਇਹਨਾਂ ਦੇ ਸਰਵੇ ਆਪਾਂ ਸਾਰੇ ਪੰਜਾਬ 'ਚ ਕਰਾਵਾਂਗੇ ਉਹ ਤੁਹਾਨੂੰ ਤੁਹਾਡੀ ਔਕਾਤ ਦਿਖਾਵਾਂਗੇ ਕਿ ਤੁਹਾਡੀ ਕੀ ਔਕਾਤ ਹੈ ਅੱਜ ਦਾ ਸੰਗਤ ਚੜਨਾ ਦਾ ਜਿਵੇਂ ਬੁਲਾ ਰਹੇ ਨੇ ਕਿਹਾ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਜਾਣਾ ਪਊਗਾ ਜੇ ਆ ਵੀਡੀਓ ਪੰਡ ਰਹੀ ਐ ਤੁਹਾਨੂੰ ਸ਼ੇਅਰ ਕਰਨੀਆਂ ਪਾਉਗੀਆਂ ਇੱਕ ਇੱਕ ਆਦਮੀ ਦੀ ਜ਼ਿੰਮੇਵਾਰੀ ਇਹ ਹੋਣੀ ਆ ਕਿ ਮੈਂ 10 ਤੋਂ 50 ਬੰਦਿਆਂ ਤੱਕ ਵੀਡੀਓ ਸ਼ੇਅਰ ਕਰਾਂ ਤੇ ਜੇ ਨਹੀਂ ਕਰ ਸਕਦੇ ਫਿਰ ਜਿੱਤਣ ਦੀ ਆਸ ਨਾ ਰੱਖਿਓ ਫਿਰ ਜਿੱਤਣ ਦੀ ਆਸ ਨਾ